ਇਦਾਂ ਦੇ ਲੋਕ ਨਾ ਬਹੁਤ ਕੁ ਬੇਈਮਾਨੀ ਜਾਂ ਬਹੁਤ ਕੁ ਬਦਮਾਸ਼ੀ, ਦੋਨੇ ਖਤਰਨਾਕ ਨੇ। ਵੀ ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨਾ ਹੁੰਦੇ ਉੱਥੇ ਤੇ ਹਮਲੇ ਨਹੀਂ ਸੀ ਹੋਣਾ। ਜਿਹੜੇ ਹੋਰ ਆ, ਉਦੋਂ ਬਾਅਦ ਸੂਚੀਆਂ ਬਣੀਆਂ ਫਿਰ 77 125 ਤੱਕ, ਹਜੇ ਤੱਕ ਖੋਜ ਵੀ ਜਾਰੀ। 125 ਗੁਰਦੁਆਰਾ ਸਾਹਿਬ ਤੇ ਹਮਲੇ ਹੋਏ, ਉੱਥੇ ਕਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਾਂ ਕੋਈ ਖਾੜਕੂ ਸਿੰਘ ਸੀਗੇ ਜਾਂ ਉੱਥੇ AK-47 ਸੀ ਜਾਂ ਉੱਥੇ ਬੰਬ ਸੀਗਾ? ਉਹ ਤਾਂ ਇੱਕ ਹੋਣੇ ਸੀਗਾ, ਉਹ ਟਕਰਾਅ ਦੇ ਵਿੱਚ ਲਾ ਲਓ, ਇੱਕ ਸਿੱਖਾਂ ਨੂੰ ਦੱਬਣ ਦੀ, ਸਿੱਖਾਂ ਦਾ ਜਿਹੜਾ ਉਭਾਰ ਆਇਆ ਸੀ, ਜਿਵੇਂ ਅੱਜ ਵੀ ਤੁਸੀਂ ਦੇਖ ਰਹੇ ਹੋ ਕਿਸਾਨੀ ਮੋਰਚੇ ਤੋਂ ਬਾਅਦ, ਤੇ ਉਵੇਂ ਜੇ ਕਿ ਸਿੱਖ ਕਿਵੇਂ ਹੁਣ ਅੱਖਾਂ ਦੇ ਵਿੱਚ ਰੜਕ ਰਹੇ ਨੇ, ਉਹ ਮੇਰਾ ਖਿਆਲ ਵੀ ਉਸ ਸੰਦਰਭ ਦੇ ਵਿੱਚ ਉਹ ਦੇਖਣ ਦੀ ਜ਼ਰੂਰਤ ਹੈ। ਹੁਣ ਜਿਵੇਂ ਅਕਾਲੀ ਦਲ ਬਾਦਲ ਕੇ ਹੁਣ ਤੱਕ ਇਹ ਕਹਿੰਦੇ ਰਹੇ ਵੀ ਇਹ ਕਾਂਗਰਸ ਦਾ ਹਮਲਾ ਸੀਗਾ। ਨਾ ਇਹ ਕਾਂਗਰਸ ਦਾ ਹਮਲਾ ਸੀ, ਨਾ ਇਹ ਇੰਦਰਾ ਗਾਂਧੀ ਦਾ ਹਮਲਾ ਸੀ, ਇਹ ਇੰਡੀਅਨ ਸਟੇਟ ਦਾ ਹਮਲਾ ਸੀਗਾ ਪੂਰੇ ਸਿੱਖ ਕੌਮ ਤੇ। ਉਹਨਾਂ ਨੇ ਦਿਨ ਵੀ ਉਹ ਚੁਣਿਆ ਗਿਆ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ। ਉਹ ਇਕੱਲੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਖਾੜਕੂ ਸਿੰਘਾਂ ਨੂੰ ਸਬਕ ਨਹੀਂ ਸੀ ਸਿਖਾਉਣਾ ਚਾਹੁੰਦੇ ਉਹ, ਜਾਂ ਖਤਮ ਨਹੀਂ ਸੀ ਕਰਨਾ, ਜਦੋਂ ਕੁੱਲ ਸਾਰੇ ਸਿੱਖ ਕੌਮ ਨੂੰ ਖਤਮ ਕਰਨਾ ਤੇ ਸਬਕ ਸਿਖਾਉਣਾ ਚਾਹੁੰਦੇ ਸੀਗੇ।